उनके बारे में जानकारी दे दीजिए।
ਜੀ, ਇੰਡੀਪੈਂਡੈਂਸ ਡੇ ਦੇ ਸੰਦਰਭ ਦੇ ਵਿੱਚ ਸਾਡੇ ਵੱਲੋਂ ਅੱਜ ਇੱਕ ਅਚਨਚੇਤ ਚੈਕਿੰਗ ਸ਼ੁਰੂ ਕਰਾਈ ਗਈ, ਜੋ ਅਸੀਂ ਕੁਝ ਦੇਰ ਤੱਕ ਕੰਟੀਨਿਊ ਕਰਾਂਗੇ, ਜਿਹਦੇ ਵਿੱਚ ਸਾਡਾ ਮੇਨ ਫੋਕਸ ਹੈਗਾ ਕਿ ਜਿਹੜੇ ਵੀ ਟੂ ਵੀਲਰ ਹੈ ਤੇ ਜਿਹੜੇ ਸਾਨੂੰ ਕੋਈ ਆਊਟ ਆਫ ਜਗ੍ਹਾ ਦੇ ਜਾਂ ਆਊਟ ਆਫ ਸੀਨ ਦੇ ਸਾਨੂੰ ਫੋਰ ਵੀਲਰ ਲੱਗਦਾ ਹੈ, ਉਹਨਾਂ ਦੀ ਚੈਕਿੰਗ ਕੀਤੀ ਜਾਏ, ਤਾਂ ਜੋ ਇੱਕ ਸੁਰੱਖਿਆ ਦਾ ਅਹਿਸਾਸ ਸ਼ਹਿਰ ਦੇ ਵਿੱਚ ਦਿਵਾਇਆ ਜਾ ਸਕੇ। ਸੋ ਇਹਦੇ ਵਿੱਚ ਇਸ ਵੇਲੇ ਸਾਡੇ ਪੰਜ ਨਾਕੇ ਪੰਜੋਂ ਸਬ ਡਿਵੀਜ਼ਨ ਦੇ ਵਿੱਚ, ਜੋ ਸਾਡੇ ਸ਼ਹਿਰ ਦੇ ਮੇਨ ਐਂਟਰੀ ਪੁਆਇੰਟਸ ਹੈ, ਉੱਥੇ ਅਸੀਂ ਲਗਾਏ ਹੈ। ਸੋ ਇਹਦੇ ਲਈ ਸਾਨੂੰ ਵੱਖਰੀ ਫੋਰਸ ਵੀ ਬਾਹਰੋਂ ਮਿਲੀ ਹੈ। ਸੋ ਉਦੋਂ ਵੱਖਰੀ ਫੋਰਸ ਨੂੰ ਨਾਲ ਲਗਾ ਕੇ ਅਸੀਂ ਇਸ ਵੇਲੇ ਪੰਜ ਨਾਕਿਆਂ ਤੇ ਆਪਣੀ ਫੋਰਸ ਵੱਲੋਂ ਚੈਕਿੰਗ ਕਰਵਾ ਰਹੇ ਹਾਂ ਜੀ।
कितनी फोर्स बाहर से जो मिली है?
ਇਹ ਸਾਡਾ ਹਰੇਕ ਨਾਕੇ ਤੇ ਇੱਕ ACP ਤੇ ਕੰਸਰਨਡ SHO ਨੂੰ ਨਾਲ ਲਿੱਤਾ ਗਿਆ। ਸੋ ਹਰੇਕ ਨਾਕੇ ਨੂੰ ACP ਆਪਣੀ ਸੁਪਰਵਿਜ਼ਨ ਚੈਕਿੰਗ ਕਰਾ ਰਹੇ ਹੈ। ਅਸੀਂ ਇਸ ਚੈਕਿੰਗ ਦੇ ਦੌਰਾਨ ਇੱਕ ਵੱਖਰੇ ਤੌਰ ਤੇ ਇੱਕ ਇਹਨਾਂ ਦੇ ਨਾਲ ਜੋ ਚੈਕਿੰਗ ਹੋ ਰਹੀ ਹੈ, ਉਹਨਾਂ ਦਾ ਇੱਕ ਰਜਿਸਟਰ ਵੀ ਨਾਲ ਮੇਨਟੇਨ ਕਰਕੇ, ਜਿਸ ਦਾ ਅਸੀਂ ਫਾਲੋ ਅਪ ਵੀ ਬਾਅਦ 'ਚ ਕਰਾਂਗੇ ਕਿ ਜੋ ਗੱਡੀਆਂ ਨਿਕਲੀਆਂ, ਕਿਵੇਂ ਉਹਨਾਂ ਦੀ ਚੈਕਿੰਗ ਹੋਈ ਤੇ ਬਾਅਦ ਦੇ ਵਿੱਚੋਂ ਵੀ ਕੋਈ ਉਹਨਾਂ ਦੇ ਵਿੱਚ ਸਾਡੇ ਲਈ ਕੋਈ ਇੰਪੋਰਟੈਂਟ ਇਨਫੋਰਮੇਸ਼ਨ ਉਸ ਦੇ ਵਿੱਚ ਨਿਕਲੇ।
15 अगस्त को लेकर कितने टोटल मुलाजिम जो लगाए गए हैं?
ਜੀ, 15 ਅਗਸਤ ਤੋਂ ਲੈ ਕੇ ਜੀ, ਇੱਕ ਤੇ ਜਿਵੇਂ ਅੱਜ ਅਸੀਂ ਅਚਨਚੇਤ ਚੈਕਿੰਗ ਕੀਤੀ ਹੈ, ਇਹ ਤੋਂ ਇਲਾਵਾ ਅਸੀਂ ਰਾਤ ਦੀ ਆਪਣੀ ਪੈਟਰੋਲਿੰਗ ਤੇ PCR ਦੀ ਪੈਟਰੋਲਿੰਗ ਵੀ ਵਧਾਈ ਹੈ। ਇਸੇ ਤਰ੍ਹਾਂ ਸ਼ਾਮੀ ਵੀ, ਮਤਲਬ ਮੈਂ ਸਮਾਂ ਨਹੀਂ ਤੁਹਾਡੇ ਨਾਲ ਡਿਸਕਲੋਜ਼ ਕਰਾਂਗੀ ਜੀ, ਸ਼ਾਮ ਦੇ ਟਾਈਮ ਤੇ ਵੀ ਸਾਡੇ ਵੱਲੋਂ ਜੀਓ ਸਾਹਿਬਾਨ ਦੀ ਅਗਵਾਈ ਹੇਠ ਵੱਖੋ ਵੱਖਰੀ ਥਾਵਾਂ ਤੇ ਨਾਕੇ ਲਗਾਏ ਜਾਣਗੇ ਤੇ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਨਾਈਟ ਪੈਟਰੋਲਿੰਗ ਹੈਗੀ ਹੈ, ਉਹਦੇ ਵਿੱਚ ਵੀ ਅਸੀਂ ਜ਼ਿਆਦਾ ਫੋਰਸ ਤੈਨਾਤ ਕਰਕੇ ਤੇ ਆਪਣੀ ਚੈਕਿੰਗ ਨੂੰ ਵਧਾ ਰਹੇ ਹਾਂ ਕਿ ਤਾਂ ਜੋ 15 ਅਗਸਤ ਦਾ ਜਿਹੜਾ ਫੰਕਸ਼ਨ ਹੈ ਤੇ ਉਹਦੇ ਨਾਲ ਹੀ ਜੋ 16 ਅਗਸਤ ਦੀ ਸਾਡੇ ਜਨਮਾਸ਼ਟਮੀ ਦਾ ਫੰਕਸ਼ਨ ਹੈ, ਉਸ ਸੰਬੰਧੀ ਸਾਡੀ ਚੈਕਿੰਗ ਵਧੀਆ ਹੈ।
ਤੇ ਕੋਈ ਰੋਡ ਵੀ ਚੇਂਜ ਕੀਤੇ ਗਏ ਨੇ?
ਜੀ, ਸਾਨੂੰ ਬਾਹਰੋਂ ਫੋਰਸ ਵੀ ਮਿਲੀ ਹੈ। ਅਸੀਂ ਉਸ ਫੋਰਸ ਨੂੰ ਵੀ ਨਾਲ ਯੂਜ਼ ਕਰਕੇ ਦਿਨ ਦੇ ਰਾਤ ਦੇ ਟਾਈਮ ਦੋਨਾਂ ਟਾਈਮ ਤੇ ਯੂਜ਼ ਕਰਕੇ ਚੈਕਿੰਗ ਕਰਵਾ ਰਹੇ ਹਾਂ।
ਮੈਡਮ, ਰੋਡ ਵੀ ਕੋਈ ਚੇਂਜ ਕੀਤੇ ਜਾਣਗੇ 15 ਅਗਸਤ ਨੂੰ ਲੈ ਕੇ?
ਡਾਈਵਰਟ ਕੀਤੇ ਗਏ ਕੁਝ ਰੋਡ?
ਨਹੀਂ, ਅਜੇ ਸਾਨੂੰ ਕੋਈ ਰੂਟਸ ਡਾਈਵਰਟ ਕਰਨ ਦੀ ਜ਼ਰੂਰਤ ਨਹੀਂ ਹੈਗੀ ਜੀ। ਅਸੀਂ ਉਹ ਫੰਕਸ਼ਨ ਵਾਲੇ ਦਿਨ ਜੋ ਛੋਟੀ ਡਾਈਵਰਸ਼ਨਸ ਹੁੰਦੀਆਂ, ਉਹ ਅਸੀਂ ਪਹਿਲਾਂ 14 ਤਰੀਕ ਨੂੰ ਦੱਸ ਦਾਂਗੇ। ਤੇ 14 ਅਗਸਤ ਨੂੰ ਸਾਡੇ ਇੱਥੇ ਜੋ 15 ਅਗਸਤ ਦੇ ਫੰਕਸ਼ਨ ਦੀ ਸਿਕਿਉਰਿਟੀ ਸੁਪਰਵਿਜ਼ਨ ਲਈ ਐਡੀਸ਼ਨਲ DGP rank ਦੇ ਅਫਸਰ ਵੀ ਲਗਾਏ ਗਏ ਹਨ, ਜੋ ਕਿ ਡੇਲੀ ਸਾਡੇ ਤੋਂ ਇਸ ਸੰਬੰਧੀ ਮੋਨੀਟਰਿੰਗ ਵੀ ਕਰ ਰਹੇ ਹਨ।
पब्लिक को क्या मैसेज देना चाहते हैं?
ਜੀ, ਫੋਰਸ ਦੀ ਪੂਰੀ ਤੈਨਾਤੀ ਹੈ ਜੀ। ਫੋਰਸ ਪੂਰੀ ਤਰ੍ਹਾਂ ਅਲਰਟ ਹੈ ਤੇ ਹਰ ਤਰ੍ਹਾਂ ਨਾਲ ਸ਼ਹਿਰ ਨੂੰ ਸੁਰੱਖਿਆ ਪ੍ਰਦਾਨ ਕਰਨ ਦੇ ਅਸੀਂ ਕਾਬਿਲ ਹੈਗੇ। Thank you.